ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਆਪਣੇ ਹੱਥਾਂ ਤੇ ਚੁੱਕ ਕੇ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਪਿਆਰੇ ਪ੍ਰਭੂ ਜੀ। ਮਹਾਨ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਅੱਜ ਦਾ ਪਿਤਾ ਪਰਮੇਸ਼ਰ ਵਚਨ ਕੋਈ 30 ਗੁਣਾ, ਕੋਈ 60 ਗੁਣਾ, ਕੋਈ 100 ਗੁਣਾ ਫਲ ਲੈ ਕੇ ਆਏਗਾ। ਪਿਤਾ ਪਰਮੇਸ਼ਰ ਖੁਦਾਵੰਦ ਜੋ ਸੁਣੇਗਾ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਪਵਿੱਤਰ ਨਾਮ ਦੇ ਵਿੱਚ ਚੰਗਿਆਈ ਪਾਏਗਾ। ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਹਾਲੇਲੂਇਆ। ਅੱਜ ਸ਼ਾਮ ਦੇ ਵਚਨ 'ਚ ਦੇਖਾਂਗੇ ਮੱਤੀ 27 ਦੀ 4 'ਚ ਲਿਖਿਆ ਹੋਇਆ, ਅਤੇ ਬੋਲਿਆ, ਮੈਂ ਪਾਪ ਕੀਤਾ ਜੋ ਨਿਰਦੋਸ਼ ਜਿੰਦੜੀ ਨੂੰ ਫੜਾ ਦਿੱਤਾ। ਪਰ ਉਹ ਬੋਲੇ, ਸਾਨੂੰ ਕੀ, ਤੂੰ ਆਪ ਹੀ ਜਾਣ। ਹਾਲੇਲੂਇਆ। ਪਰ ਦੇਖੋ, ਅਸੀਂ ਪਾਪ ਕਰਦੇ ਹਾਂ, ਕੋਈ ਸਾਡਾ ਯਾਰ ਦੋਸਤ ਹੁੰਦਾ ਸਾਨੂੰ ਪੁੱਠੇ ਰਾਹ ਪਾਉਂਦਾ ਏ, ਕੋਈ ਰਿਸ਼ਵਤ ਦਵਾ ਦਿੰਦਾ, ਕੋਈ ਪੈਸਾ ਦਵਾ ਦਿੰਦਾ, ਪਰ ਜਦੋਂ ਸਾਡੇ 'ਤੇ ਬਿਪਤਾ ਆਉਂਦੀ ਤਾਂ ਉਹ ਸਾਡਾ ਸਾਥ ਛੱਡ ਦਿੰਦਾ। ਫਿਰ ਉਹ ਕਹਿੰਦਾ, ਮੈਂ ਕੀ ਕਰਾਂ, ਤੂੰ ਆਪ ਹੀ ਜਾਣ। ਇਸ ਕਰਕੇ ਸਾਨੂੰ ਕਿਸੇ ਯਾਰ ਦੋਸਤ ਦਾ, ਕਿਸੇ ਭੈਣ ਭਰਾ ਦਾ ਨਹੀਂ, ਸਾਨੂੰ ਪਰਮੇਸ਼ਰ ਦਾ ਸਹਾਰਾ ਲੈਣਾ ਚਾਹੀਦਾ, ਸਾਨੂੰ ਵਚਨਾਂ ਦਾ ਸਹਾਰਾ ਲੈਣਾ ਚਾਹੀਦਾ, ਕਿਉਂਕਿ ਵਚਨਾਂ ਦਾ, ਪਰਮੇਸ਼ਰ ਦਾ ਸਹਾਰਾ ਲਵਾਂਗੇ ਤਾਂ ਕਦੀ ਡੁੱਬਾਂਗੇ ਨਹੀਂ, ਤਰਾਂਗੇ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਰਾਹੀਂ ਬਹੁਤ ਸਾਰੀ ਆਸ਼ੀਸ਼ ਬਰਕਤ ਦੇ, ਤੁਹਾਨੂੰ ਸਮਝ ਬੁੱਧ ਦੇ। ਆਮੀਨ। God bless you. Hallelujah, hallelujah, hallelujah. ਧੰਨਵਾਦ, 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 ਧੰਨਵਾਦ। ਤਾਰੀਫ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ, ਕਿਉਂ ਪਿਤਾ ਪਰਮੇਸ਼ਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਆਪਣੇ ਸਵਰਗੀ ਦੂਤਾਂ ਦੇ ਪਹਿਰੇ ਲਾਏ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਭਾਈ ਭੈਣ ਇਸ ਪਿਤਾ ਪ੍ਰਾਰਥਨਾ ਨੂੰ ਸੁਣਨ, ਪਿਤਾ ਵਿਸ਼ਵਾਸ ਕਰਨ ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦੇ ਪਿਤਾ ਪਰਮੇਸ਼ਰ ਹਰ ਇੱਕ ਆਸ਼ੀਸ਼ ਬਰਕਤ ਯੀਸ਼ੂ ਦੇ ਨਾਂ ਤੇ ਆ ਜੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ ਖੁਦਾਵੰਦ, ਤੁਸੀਂ ਕਿਹਾ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਪਿਤਾ ਪਰਮੇਸ਼ਰ ਖੁਦਾਵੰਦ, ਤੁਹਾਡਾ ਪਵਿੱਤਰ ਆਤਮਾ ਪਿਤਾ ਸਾਰਿਆਂ ਤੇ ਆਵੇ ਮੇਰੇ ਪਿਆਰੇ ਪ੍ਰਭੂ ਜੀ। ਮਹਾਨ ਪਰਮੇਸ਼ਰ, ਤੁਹਾਡੇ ਜਿੰਦੇ ਲਹੂ ਦੀ ਜੈ ਕਰਦੇ ਆ ਮੇਰੇ ਪਿਆਰੇ ਪ੍ਰਭੂ ਜੀ। ਸਾਰੇ ਪਿਤਾ ਪਰਮੇਸ਼ਰ ਭੈਣ ਭਰਾ ਨੂੰ ਤੁਹਾਡੇ ਜਿੰਦੇ ਲਹੂ 'ਚ ਪਿਤਾ ਪਰਮੇਸ਼ਰ ਕਵਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੇ ਪਵਿੱਤਰ ਨਾਮ ਨੂੰ ਪਿਤਾ ਮਹਿਮਾ ਤੇ ਵਡਿਆਈ ਦੇਣੀ ਹੈ ਮੇਰੇ ਪਿਆਰੇ ਪ੍ਰਭੂ ਜੀ। ਮਹਾਨ ਪਰਮੇਸ਼ਰ ਖੁਦਾਵੰਦ, ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਖੁਦਾਵੰਦ ਕਾਰੋਬਾਰ ਤੇ ਪਿਤਾ ਬੈਠੇ ਹੋਏ ਨੇ ਮੇਰੇ ਪਿਆਰੇ ਪ੍ਰਭੂ ਜੀ, ਯੀਸ਼ੂ ਦੇ ਨਾਂ ਤੇ ਇਹਨਾਂ ਨੂੰ ਕਾਰੋਬਾਰ ਮਿਲ ਜੇ ਮੇਰੇ ਪਿਆਰੇ ਪ੍ਰਭੂ ਜੀ। ਕਿੰਨੇ ਵੀ ਮੇਰੇ ਪਿਆਰੇ ਪ੍ਰਭੂ ਜੀ ਵੀਜ਼ੇ ਤੋਂ ਪਿਤਾ ਪਰਮੇਸ਼ਰ ਬੈਠੇ ਹੋਏ ਨੇ, ਯੀਸ਼ੂ ਦੇ ਨਾਂ ਤੇ ਇਹਨਾਂ ਨੂੰ ਵੀਜ਼ਾ ਮਿਲ ਜੇ ਮੇਰੇ ਪਿਆਰੇ ਪ੍ਰਭੂ ਜੀ। ਪਿਤਾ ਪ੍ਰਾਰਥਨਾ ਨੂੰ ਸੁਣ ਕੇ ਪਿਤਾ ਪਰਮੇਸ਼ਰ ਰੋਗ ਆਊਟ ਹੋ ਜੇ ਇਹਨਾਂ ਦੇ ਜੀਵਨ ਚੋਂ। ਪਿਤਾ ਪਰਮੇਸ਼ਰ ਬੋਲੇ ਸੁਣਨ ਲੱਗ ਜਾਣ, ਇਹਨਾਂ ਨੂੰ ਦੇਖਣ ਲੱਗ ਜਾਣ, ਪਿਤਾ ਲੰਗੜੇ ਚੱਲਣ ਲੱਗ ਜਾਣ।
ਕਿਉਂਕਿ ਪਿਤਾ ਪਰਮੇਸ਼ਰ, ਤੁਸੀਂ ਕਿਹਾ ਸੀ, ਜਿਹੜਾ ਮੇਰੇ ਤੇ ਵਿਸ਼ਵਾਸ ਕਰਕੇ ਪ੍ਰਾਰਥਨਾ ਕਰੇਗਾ, ਮੇਰੇ ਤੋਂ ਵੱਡੇ ਵੱਡੇ ਕੰਮ ਕਰੇਗਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡੇ ਤੇ ਵਿਸ਼ਵਾਸ ਕਰਦੀ ਹਾਂ ਪਿਤਾ, ਮੈਂ ਪ੍ਰਾਰਥਨਾ ਵਿਸ਼ਵਾਸ ਨਾਲ ਕਰਦੀ ਹਾਂ। ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਵਿਸ਼ਵਾਸ ਨਾਲ ਸੁਣਨਗੇ ਪਿਤਾ, ਪਿਤਾ ਪਰਮੇਸ਼ਰ ਚੰਗਿਆਈ ਨੂੰ ਗ੍ਰਹਿਣ ਕਰਨਗੇ। ਉਹ ਪਿਤਾ ਪਰਮੇਸ਼ਰ ਖੁਦਾਵੰਦ 100, 30 ਗੁਣਾ, 60 ਗੁਣਾ, 100 ਗੁਣਾ ਫਲ ਲੈ ਕੇ ਆਉਣਗੇ ਯੀਸ਼ੂ ਦੇ ਨਾਂ ਤੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਖੁਦਾਵੰਦ ਤੁਹਾਡੇ ਪਵਿੱਤਰ ਦੇ ਨਾਮ 'ਚ ਪਿਤਾ ਪਰਮੇਸ਼ਰ ਨੂੰ ਬਲੈਸਿੰਗ ਦੇਣੀ ਹੈ ਪਿਤਾ, ਇਹਨਾਂ ਨੂੰ ਬਲੈਸ ਕਰਦੀ ਹੈ ਯੀਸ਼ੂ ਦੇ ਨਾਂ ਤੇ। ਯੀਸ਼ੂ ਦੇ ਨਾਂ ਤੇ ਬਲੈਸ, ਇਹਨਾਂ ਦਾ ਕਾਰੋਬਾਰ ਬਲੈਸ, ਇਹਨਾਂ ਦੀ ਆਸ਼ੀਸ਼ ਬਲੈਸ, ਇਹਨਾਂ ਦੀ ਪਿਤਾ ਬਰਕਤ ਨੂੰ ਬਲੈਸ ਕਰਦੀ ਹੈ, ਬੱਚਿਆਂ ਨੂੰ ਬਲੈਸ ਕਰਦੀ ਹੈ ਯੀਸ਼ੂ ਦੇ ਨਾਂ ਤੇ। ਪਿਤਾ ਪਰਮੇਸ਼ਰ, ਹਰ ਇੱਕ ਪਿਤਾ ਪਰਮੇਸ਼ਰ ਖੁਦਾਵੰਦ ਇਹਨਾਂ ਦੇ ਘਰਾਂ ਦੇ ਵਿੱਚ ਆਸ਼ੀਸ਼ ਬਰਕਤ ਪਿਤਾ ਆ ਜੇ ਖੁਦਾਵੰਦ। ਮੇਰਾ ਵਿਸ਼ਵਾਸ ਹੈ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਤੇ ਉੱਤਰ ਦਿੱਤਾ ਪਿਤਾ। ਹਾਂ, ਆਮੀਨ ਚ ਜਵਾਬ ਦਿੱਤਾ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣਨਗੇ, ਗ੍ਰਹਿਣ ਕਰਨਗੇ ਯੀਸ਼ੂ ਦੇ ਨਾਂ ਤੇ ਪਿਤਾ ਪਰਮੇਸ਼ਰ ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰਨਗੇ, ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। God bless you.